ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰੀ ਫਿਰ ਤੁਹਾਡੇ ਸਾਹਮਣੇ ਪ੍ਰੋਗਰਾਮ ਲੈ ਕੇ ਹਾਜ਼ਰ ਹੋਏ ਹਾਂ shugli jugli Show। ਤੇ ਅੱਜ ਆਪਾਂ ਕਰਾਂਗੇ ਤੁਹਾਡੇ ਸਾਹਮਣੇ ਸਟੈਂਡ ਅਪ comedy ਬੈਠ ਕੇ। ਤੇ ਟੌਪਿਕ ਰਹੇਗਾ ਕਿਸੇ ਨਾਲ ਰਿਲੇਸ਼ਨ ਖਰਾਬ ਕਰਨੇ, ਉਹਨੂੰ ਜਾਂ ਉਧਾਰ ਦੇ ਦਿਓ ਜਾਂ ਉਧਾਰ ਲੈ ਲਓ। ਆਪਾਂ ਉਹ 'ਤੇ ਗੱਲਬਾਤ ਕਰਦੇ ਹਾਂ।
ਵਾਕਈ ਉਧਾਰ ਦੀ ਤੇ ਪੋਜੀਸ਼ਨ ਹੈਗੀ ਆ। ਉਹ ਮੇਰਾ ਦੋਸਤ ਹੈਗਾ ਇਹ ਤੇ ਉਹਨੂੰ ਮੈਂ ਕਿਹਾ, ਯਾਰ ਤੂੰ ਲੋਕਾਂ ਕੋਲੋਂ ਉਧਾਰ ਮੰਗਦਾ ਰਹਿੰਦਾ, ਉਧਾਰ ਮੰਗਦਾ ਰਹਿੰਦਾ, ਤੂੰ ਵਾਪਸ ਕਰਦਾ ਨਹੀਂ ਗਾ, ਤੇ ਕੀ ਚੱਕਰ ਕੀ ਹੈਗਾ? ਕਹਿੰਦਾ ਇਹਦੇ ਨਾਲ ਉਮਰ ਲੰਬੀ ਹੋ ਜਾਂਦੀ ਆ।
ਹੂੰ ਹੂੰ ਅੱਛਾ।
ਮੈਂ ਕਿਹਾ ਉਧਾਰ ਮੰਗਣ ਨਾਲ ਉਮਰ ਕਿੱਥੋਂ ਲੰਬੀ ਹੋਈ ਨਹੀਂ, ਕਮਾਲ ਦੀ ਗੱਲ ਕਰਨ ਡਿਆ। ਕਹਿੰਦਾ ਦੇਖ, ਮੈਂ 10 ਜਣਿਆਂ ਕੋਲੋਂ ਉਧਾਰ ਮੰਗਿਆ, ਉਹ ਜਦੋਂ ਮੰਗਦੇ ਮੈਂ ਕਹਿੰਦਾ ਨਹੀਂ ਯਾਰ ਦੇ ਦੇਣਾ ਇੱਕ ਦੋ ਦਿਨ ਬਾਅਦ, ਫਿਰ ਕਹਿੰਦਾ 2 ਦਿਨ ਬਾਅਦ ਦੇ ਦੇਣਾ।
ਹੂੰ ਹੂੰ ਹੂੰ
ਉਹ ਕਹਿੰਦਾ ਰੋਜ਼ ਘਰ ਬੈਠੇ ਅਰਦਾਸ ਕਰਦੇ ਨੇ, ਭਰਾਵਾ ਇਹਦੀ ਉਮਰ ਲੰਬੀ ਹੋਵੇ, ਕਿਤੇ ਜੇ ਇਹਨੂੰ ਕੁਝ ਹੋ ਗਿਆ ਸਾਡੇ ਪੈਸੇ ਮਾਰੇ ਜਾਣੇ ਆ।
ਹੂੰ ਹੂੰ
ਏਦਾਂ ਕਹਿੰਦਾ ਉਮਰ ਲੰਬੀ ਹੁੰਦੀ ਹੈ।
ਮੈਂ ਬਹੁਤ ਦੇਰ ਬਾਅਦ ਨਾ ਕਰਿਆਨੇ ਦੀ ਦੁਕਾਨ ਖੋਲੀ ਤੇ ਉੱਥੇ ਲਿਖ ਕੇ ਲਾਇਆ ਸੀ, ਅੱਜ ਨਗਦ ਕੱਲ੍ਹ ਉਧਾਰ।
ਅੱਛਾ। ਹਾਂ
ਤੇ ਮੇਰੇ ਕੋਲ ਬੰਦਾ ਆਇਆ, ਕਹਿੰਦਾ ਭਾਜੀ ਥੋੜ੍ਹਾ ਜਿਹਾ ਨਾ ਸਮਾਨ ਪਾ ਦਿਓ।
ਹਾਂ
ਤੇ ਹੁਣ ਕਿੰਨਾ ਹੀ ਸਮਾਨ ਪਵਾ ਲਿਆ, ਇੰਨੀ ਦਾਲ ਕਰ ਦਿਓ, ਇੰਨਾ ਉਹ ਕਰ ਦਿਓ, ਇੰਨੀਆਂ ਮਿਰਚਾਂ ਕਰ ਦਿਓ, ਇੰਨੇ ਮਸਾਲੇ ਕਰ ਦਿਓ, ਪੂਰੇ ਮਹੀਨੇ ਦਾ ਸਮਾਨ ਪਵਾ ਕੇ ਨਾ ਤੇ ਮੈਨੂੰ ਕਹਿੰਦਾ ਕਿੰਨੇ ਪੈਸੇ ਹੋਏ?
ਹਾਂ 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 ਹਾਂ।
ਮੈਂ ਕਿਹਾ ਜੀ ਬਸ ਬਣ ਗਿਆ ਤੁਹਾਡਾ 840 ਰੁਪਏ।
ਅੱਛਾ।
ਤੇ 840 ਤੁਰ ਪਿਆ ਲੈ ਕੇ।
ਹਾਂ ਹਾਂ
ਕਹਿੰਦਾ ਭਾਜੀ ਉਧਾਰ ਲੈਣਾ ਮੈਂ, ਨਗਦ ਪੈਸੇ ਹੈ ਨਹੀਂ, ਮੈਨੂੰ ਕੱਲ੍ਹ ਤਨਖਾਹ ਮਿਲਣੀ ਹੈ।
ਹਾਂ ਹਾਂ।
ਉਹ ਮੈਂ ਕਿਹਾ ਸਾਹਮਣੇ ਲਿਖ ਕੇ ਲਾਇਆ, ਅੱਜ ਨਗਦ ਕੱਲ੍ਹ ਉਧਾਰ।
ਅੱਛਾ।
ਸਮਾਨ ਛੱਡ ਗਿਆ।
ਹਾਂ।
ਕਹਿੰਦਾ ਕੋਈ ਨਹੀਂ, ਕੱਲ੍ਹ ਉਧਾਰ ਲੈ ਜਾਵਾਂਗਾ।
ਮੇਰੀ ਵਾਈਫ ਮੈਨੂੰ ਬੜਾ ਤੰਗ ਕਰਦੀ ਹੈ ਹਰ ਵੇਲੇ, ਪੈਸੇ ਦੇ ਦਿਓ, ਪੈਸੇ ਦੇ ਦਿਓ, ਪੈਸੇ ਦੇ ਦਿਓ। ਮੈਂ ਕਿਹਾ ਯਾਰ ਇੰਨੇ ਪੈਸੇ ਤੂੰ ਕਰਨਾ ਕੀ ਹੈ? ਨਹੀਂ ਨਹੀਂ, ਮੈਨੂੰ ਪੈਸੇ ਦੇ ਦਿਓ। ਪਰਸੋਂ ਕਹਿੰਦੀ ਮੈਨੂੰ ਨਾ 5000 ਰੁਪਇਆ ਦਿਓ।
ਹੂੰ
ਉਹ ਮੈਂ ਕਿਹਾ ਮੈਂ ਨਹੀਂ ਦੇਣਾ 5000 ਰੁਪਇਆ, ਕਮਾਲ ਦੀ ਗੱਲ ਹੈ। ਮੈਂ ਕਿਹਾ ਤੂੰ ਰੋਜ਼ ਪੈਸੇ ਇੰਨੇ ਖਰਚਦੀ ਹੈ। ਕਹਿੰਦੀ ਚਲੋ 5000 ਰੁਪਏ ਉਧਾਰਾ ਦੇ ਦਿਓ। ਤੇ ਮੈਂ ਕਿਹਾ ਵਾਪਸ ਕਦੋਂ ਕਰੇਂਗੀ?
ਹੂੰ
ਕਹਿੰਦੀ ਜਦੋਂ ਤੁਹਾਡੀ ਤਨਖਾਹ ਮਿਲੇਗੀ ਮੈਂ 5000 ਵਾਪਸ ਕਰ ਦਾਂਗੀ।
ਮੇਰੇ ਇੱਕ ਦੋਸਤ ਨੇ ਮੇਰੇ ਕੋਲ ਉਧਾਰ ਲੈ ਲਿਆ, 500 ਰੁਪਇਆ ਉਧਾਰ ਲਿਆ। ਰੋਜ਼ ਉਹਨੂੰ ਫੋਨ ਕਰਨਾ, ਰੋਜ਼ ਉਹਨੂੰ ਫੋਨ ਕਰਨਾ, ਭਾਜੀ ਵਾਪਸ ਕਦੋਂ ਕਰੋਗੇ, ਵਾਪਸ ਕਦੋਂ ਕਰੋਗੇ? ਵਾਪਸ ਤੇ ਇਹਦਾ ਨਾਂ ਹੀ ਨਹੀਂ।
ਅੱਛਾ।
ਇੱਕ ਦਿਨ ਉਹਦਾ ਫੋਨ ਆ ਗਿਆ, ਫਿਰ ਕਹਿੰਦਾ ਭਾਜੀ ਮੈਂ ਨਾ ਤੁਹਾਡੇ ਪੈਸੇ ਵਾਪਸ ਕਰਨੇ ਆ।
ਹਾਂ ਹਾਂ
ਮੈਂ ਕਦੋਂ ਕਰਨੇ ਆ? ਕਹਿੰਦਾ 30 ਤਰੀਕ। ਮੈਂ ਬੜਾ ਖੁਸ਼ ਹੋਇਆ, ਮੈਂ 30 ਤਰੀਕ ਨੂੰ ਪੈਸੇ ਵਾਪਸ ਆਏ ਨੇ। ਕਹਿੰਦਾ ਨਹੀਂ 30 ਤਰੀਕ, ਮੇਰੀ ਗੱਲ ਤੇ ਪੂਰੀ ਸੁਣ ਲਓ, 30 ਤਰੀਕ ਮੈਂ ਤੁਹਾਨੂੰ ਦੱਸਾਂਗਾ ਮੈਂ ਤੁਹਾਡੇ ਪੈਸੇ ਕਦੋਂ ਮੋੜ ਸਕਦਾ।
ਹਾਂ ਹਾਂ। ਮੇਰਾ ਇੱਕ ਹੋਰ ਦੋਸਤ ਹੈ ਜੱਸੀ, ਉਹਨੇ ਪੈਸੇ ਲੈ ਲਏ ਉਧਾਰੇ ਮੇਰੇ ਕੋਲ।
ਹੂੰ ਅੱਛਾ।
ਮੈਂ ਫੋਨ ਕਰ ਕਰ ਥੱਕ ਗਿਆ, ਯਾਰ ਪੈਸੇ ਦੇ ਦੇ, ਅੱਜ ਦੇਣਾ ਕੱਲ੍ਹ ਦੇਣਾ, ਅੱਜ ਦੇਣਾ ਕੱਲ੍ਹ ਦੇਣਾ। ਇੱਕ ਦਿਨ ਮੈਂ ਫੋਨ ਕੀਤਾ, ਫੋਨ ਕੱਟੀ ਜਾਵੇ।
ਹਾਂ ਹਾਂ।
ਮੈਂ ਦੂਜੇ ਨੰਬਰ ਤੋਂ ਕੀਤਾ ਉਹਨੇ ਚੱਕ ਕੇ, ਹੈਲੋ, ਹਾਂ। ਮੈਂ ਕਿਹਾ ਯਾਰ ਤੈਨੂੰ ਪੈਸੇ ਉਧਾਰੇ ਦਿੱਤੇ ਸੀ, ਉਹ ਵਾਪਸ ਕਰ ਦੇ ਯਾਰ। ਕਹਿੰਦਾ ਮੈਂ ਤੇ ਸ਼ਿਮਲੇ ਆਇਆ ਹੋਇਆ ਵਾਂ। ਮੈਂ ਕਿਹਾ ਸ਼ਿਮਲੇ ਆਇਆ ਹੋਇਆ? ਕਹਿੰਦਾ ਹਾਂ। ਮੈਂ ਕਿੱਥੇ ਹੈਗਾ? ਕਹਿੰਦਾ ਉਹ ਪਹਾੜ ਦੇ ਉੱਤੇ ਆ ਸ਼ਿਮਲੇ। ਉਹ ਮੈਂ ਕਿਹਾ ਭਰਾਵਾ ਜਿਹੜੇ ਪਹਾੜ ਦੇ ਉੱਤੇ ਤੂੰ ਖੜਾ ਹੈ ਨਾ, ਉਹਦੇ ਥੱਲੇ ਮੈਂ ਖੜਾ ਵਾਂ। ਘਰ ਦੀ ਗੈਲਰੀ ਦੇ ਬਾਹਰ ਖੜਾ ਸੀਗਾ ਤੇ ਮੈਂ ਥੱਲੋਂ ਹੀ ਫੋਨ ਕਰਨ ਡਿਆ ਸੀ ਉਹਨੂੰ।
ਮੇਰਾ ਦੋਸਤ ਆ, ਉਹਦੀ ਕਰਿਆਨੇ ਦੀ ਦੁਕਾਨ ਆ। ਉਹਨੇ ਹਮੇਸ਼ਾ ਜਦੋਂ ਮਾਲ ਲੈਣ ਜਾਣਾ ਮੰਡੀ 'ਚੋਂ ਤੇ ਪੈਸੇ ਮੇਰੇ ਕੋਲ ਉਧਾਰੇ ਲੈ ਜਾਣੇ।
ਹਾਂ
ਪਰ ਜਦੋਂ ਆਪਾਂ ਕਦੀ ਉਹ ਕੋਲ ਉਧਾਰ ਕਰਨ ਜਾਈਏ, ਉਹਨੇ ਲਿਖ ਕੇ ਲਾਇਆ ਵੱਡਾ ਸਾਰਾ, ਉਧਾਰ ਵਾਲੇ ਦਾ ਹਾਲ, ਨਗਦ ਵਾਲੇ ਦਾ ਹਾਲ, ਐਡੀ ਸੋਹਣੀ ਵੱਡੀ ਫੋਟੋ ਲਾਈ ਹੋਈ ਤੇ ਦਿਖਾ ਦੇਣੀ ਮੈਨੂੰ, ਉਹ ਦੇਖ ਭਾ ਉਧਾਰ ਵਾਲੇ ਦਾ ਹਾਲ।
ਹਾਂ ਹਾਂ ਹਾਂ
ਮੈਂ ਕਿਹਾ ਖੁੰਦਕ ਕੱਢਣੀ ਅੱਜ ਇਹਦੇ ਕੋਲ। ਤੇ ਨਾਲ ਹੀ ਉਹਨੇ ਲਿਖ ਕੇ ਲਾਇਆ ਹੋਇਆ, ਲਿਫਾਫੇ ਦੇ ਪੈਸੇ ਐਕਸਟਰਾ ਲੱਗਣਗੇ।
ਹਾਂ। ਅੱਛਾ।
ਮੈਂ ਕਿਹਾ ਭਰਾ, ਲਿਫਾਫੇ ਦਾ ਐਕਸਟਰਾ ਆਪਾਂ ਮੈਂ ਕਿੰਨੀਆਂ ਚੀਜ਼ਾਂ ਲੈਣੀਆਂ, ਕਿੰਨੇ ਕੁ ਲਿਫਾਫਿਆਂ ਦੇ ਪੈਸੇ ਦਿਆਂਗਾ? ਮੈਂ ਕਿਹਾ ਇਹ ਵੱਡਾ ਝੋਲਾ ਦੇ ਯਾਰ। ਉਹਨੇ ਝੋਲਾ ਦਿੱਤਾ 5 ਰੁਪਏ ਦਾ। ਮੈਂ ਉਹਨੂੰ ਕਿਹਾ ਕਿਲੋ ਖੰਡ ਪਾ ਦੇ। ਉਹਨੇ ਖੰਡ ਪਾ ਦਿੱਤੀ। ਕਹਿੰਦਾ ਹੋਰ? ਮੈਂ ਕਿਹਾ ਮਾਂਹ ਦੀ ਦਾਲ ਵੀ ਕਿਲੋ ਪਾ ਦੇ ਇਹਦੇ 'ਚ ਹੀ। ਉਹਨੇ ਕਿਲੋ ਮਾਂਹ ਦੀ ਦਾਲ ਵੀ ਪਾ ਦਿੱਤੀ। ਉਹ ਤੋਂ ਬਾਅਦ ਸਰ੍ਹੋਂ ਦਾ ਤੇਲ, ਕਹਿੰਦਾ ਬੋਤਲ ਲੈ ਆਇਓ।
ਹਾਂ ਹਾਂ
ਮੈਂ ਕਿਹਾ ਵਿੱਚੇ ਹੀ ਲੀਟਰ ਪਾ ਦੇ। ਉਹਨੇ 1 ਲੀਟਰ ਸਰ੍ਹੋਂ ਦਾ ਤੇਲ ਵਿੱਚੇ ਹੀ ਪਾਤਾ। ਨਾਲ ਮੇਰੇ ਮੂੰਹ ਵੱਲ ਦੇਖੀ ਜਾ, ਕਰਦਾ ਕੀ ਪਿਆ, ਸਾਰਾ ਕੰਮ ਖਰਾਬ ਕਰੀ ਜਾਂਦਾ ਪਿਆ।
ਹਾਂ
ਫਿਰ ਕਹਿੰਦਾ, ਮੈਂ ਕਿਹਾ ਮਿਰਚਾਂ।
ਹਾਂ।
ਕਹਿੰਦਾ ਪਾਈਆ ਮਿਰਚਾਂ। ਮੈਂ ਕਿਹਾ ਵਿੱਚੇ ਹੀ ਪਾ ਦੇ। ਮੈਂ 100 ਗ੍ਰਾਮ ਹਲਦੀ, ਮੈਂ ਕਿਹਾ ਵਿੱਚੇ ਹੀ ਪਾ ਦੇ। ਫਿਰ ਮੈਂ ਕਿਹਾ 100 ਗ੍ਰਾਮ ਗਰਮ ਮਸਾਲਾ, ਮੈਂ ਕਿਹਾ ਵਿੱਚੇ ਹੀ ਪਾ ਦੇ। ਫਿਰ ਮੈਂ ਕਿਹਾ ਤੂੰ ਇੱਦਾਂ ਕਰ ਯਾਰ, ਕੁਛ ਹੋਰ ਕਿਹੜੀ ਚੀਜ਼ ਹੈਗੀ ਹੈ, ਧਨੀਆ ਧੁਨੀਆ ਹੈਗਾ ਨਾ, ਸਬਜ਼ੀ ਦੁਕਾਨ 'ਤੇ ਮਿਲਣਾ। ਫਿਰ ਇੱਕ ਦੋ ਚੀਜ਼ਾਂ ਮੈਂ ਸਾਰੀਆਂ ਵਿੱਚੇ ਹੀ ਪਵਾ ਲਈਆਂ।
ਅੱਛਾ, ਇੱਕੋ ਲਿਫਾਫੇ 'ਚ।
ਇੱਕੋ ਲਿਫਾਫੇ ਪਵਾ ਕੇ ਮੈਂ ਤੁਰਨ ਲੱਗਾ, ਕਹਿੰਦਾ ਪੈਸੇ ਦੇ ਜਾ। ਮੈਂ ਕਿਹਾ ਯਾਰ ਫੇਰ ਲੈ ਲਈ ਅਗਲੇ ਹਫਤੇ। ਕਹਿੰਦਾ ਮੈਂ ਕਿਹਾ ਨਾ ਮੈਂ ਉਧਾਰ ਨਹੀਂ ਕਰਦਾ, ਸਾਹਮਣੇ ਦੇਖ ਲਿਖ ਕੇ ਲਾਇਆ। ਮੈਂ ਕਿਹਾ ਨਹੀਂ ਕਰਨਾ ਉਧਾਰ ਤੇ ਲੈ ਆਪਣਾ ਸਮਾਨ ਵਾਪਸ। <laughs> ਮੁੜ ਕੇ ਨਹੀਂ ਉਹਨੇ ਮੇਰੇ ਨਾਲ ਪੰਗਾ ਲਿਆ, ਜਦੋਂ ਉਧਾਰ ਮੰਗਿਆ ਦਿੱਤਾ।
ਤੇ ਦੋਸਤੋ, ਕਿੱਦਾਂ ਲੱਗਾ ਤੁਹਾਨੂੰ ਅੱਜ ਦਾ ਸਾਡਾ shugli jugli ਸ਼ੋਅ? ਤੇ ਆਪਣੇ ਸੁਝਾਅ ਸਾਨੂੰ ਜਰੂਰ ਭੇਜਿਆ ਕਰੋ ਕਮੈਂਟ ਬਾਕਸ ਦੇ ਵਿੱਚ। ਤੇ ਮਿਲਦੇ ਹਾਂ ਅਗਲੇ ਸ਼ੋਅ ਦੇ ਵਿੱਚ ਜਲਦੀ। ਧੰਨਵਾਦ।